ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਰੈਡੀ ਹੋ ਕੇ ਚੱਲੇ ਆਂ ਜੀ ਅੱਜ ਅਤਲੇ ਖੁਰਦ ਦੇ ਵਿੱਚ। ਅੱਜ ਪਹਿਲਾ ਦਿਨ ਹੈ ਜੀ, ਨਿਰੋਲ ਦਾ ਕ੍ਰਿਕਟ ਕੱਪ ਹੈ ਤੇ ਆਪਾਂ ਆਪਣੇ ਪਿੰਡੋਂ ਸਿੱਧੀ ਸੜਕ ਜਾਂਦੀ ਹੈ ਜੀ ਅਕਲੀਏ ਪਿੰਡ ਨੂੰ। ਇਹ ਹੈ ਜੀ ਆਪਣੀ ਦਾਣਾ ਮੰਡੀ ਦੇ ਕੋਲ ਦੀ ਜਾਂਦੀ ਜੀ ਸੜਕ ਅਕਲੀਏ ਪਿੰਡ ਨੂੰ। ਤੇ ਅਕਲੀਏ ਤੋਂ ਆਪਾਂ ਮੇਨ ਰੋਡ ਤੇ ਜਾ ਕੇ ਕਰਦੇ ਹਾਂ ਗੱਲਾਂ ਬਾਤਾਂ। ਜੁੜੇ ਰਹੋ ਆਪਣੀ ਵੀਡੀਓ ਦੇ ਨਾਲ। ਜਿਹਨੇ ਜਿਹਨੇ ਸਾਡੇ ਪੇਜ ਨੂੰ ਫੋਲੋ ਨਹੀਂ ਕੀਤਾ, ਪੇਜ ਨੂੰ ਫੋਲੋ ਕਰ ਲਓ ਤੇ ਜਿਹਨੇ ਜਿਹਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਮੇਨ ਰੋਡ ਤੇ। ਇਹ ਜਾਂਦਾ ਜੀ ਰੋਡ ਆਪਣਾ ਮਾਨਸਾ। ਤੇ ਹੁਣ ਚੱਲੇ ਜੀ ਆਪਾਂ ਪਹਿਲਾਂ ਮਾਨਸਾ ਪਿੰਡ ਪੀਰ ਅੱਲਾ ਪਿੰਡ, ਉਸ ਤੋਂ ਬਾਅਦ ਅਤਲਾ ਕਲਾਂ ਤੇ ਅਤਲਾ ਖੁਰਦ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਪਿੰਡ ਅਤਲੇ ਖੁਰਦ ਦੇ ਵਿੱਚ। ਜੋ ਇਹ ਗਰਾਊਂਡ ਜਿਹੜਾ ਦਾ, ਯਾਨੀ ਕਿ ਇੱਥੋਂ ਪੰਜਾਹ ਕੁ ਮੀਟਰ ਦੀ ਦੂਰੀ ਤੇ ਗਰਾਊਂਡ ਹੈ ਜੀ। ਇਹ ਗਰਾਊਂਡ। ਹਾਂਜੀ, ਪਹੁੰਚ ਗਏ ਆਪਾਂ ਗਰਾਊਂਡ ਦੇ ਵਿੱਚ। ਦੇਖ ਸਕਦੇ ਹੋ ਤੁਸੀਂ ਗਰਾਊਂਡ ਅਤਲੇ ਖੁਰਦ ਦਾ। ਪਹਿਲਾ ਮੈਚ ਮੈਨੂੰ ਲੱਗਦਾ ਚੱਲ ਰਿਹਾ ਜੀ। ਤੇ ਜਾ ਕੇ ਆਪਾਂ ਕਰਦੇ ਹਾਂ ਗੱਲਾਂ ਬਾਤਾਂ। ਸਭ ਤੋਂ ਪਹਿਲਾਂ ਮਿਲਿਆ ਆਪਾਂ ਨੂੰ ਆਪਣਾ ਭਰਾ ਸੁੱਖੀ ਧਾਲੀਵਾਲ ਡਾਕਟਰ ਸਾਹਿਬ ਜੀ, ਜਿਨ੍ਹਾਂ ਨੇ ਕਰਾਇਆ ਮੇਲਾ। ਹਾਂਜੀ, ਬਹੁਤ ਵਧੀਆ ਗਰਾਊਂਡ ਆ, ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਨੇ। ਸਾਊਂਡ ਲੱਗ ਚੁੱਕਿਆ ਹੈ। ਕੇ ਵੀ ਭਾਦੜੇ ਵਾਲਾ ਕਰ ਰਿਹਾ ਲਾਈਵ ਆਪਣਾ ਭਰਾ। ਵੱਖੋ ਵੱਖ ਕੰਟਰੀ ਦੇ ਝੰਡੇ ਜਿਹੜੇ ਬਾਈ ਲਗਾਏ ਆ ਭਰਾਵਾਂ ਨੇ, ਵੇਖ ਸਕਦੇ ਹੋ ਤੁਸੀਂ। ਹਾਂਜੀ, ਇਹ ਗਰਾਊਂਡ ਤੇ ਲਾਈਵ ਜਿਹੜਾ ਚੱਲਣਾ ਆਪਣਾ ਕੇ ਵੀ ਭਾਦੜੇ ਵਾਲਾ ਭਰਾ। ਲਾਈਵ ਵੇਖ ਸਕਦੇ ਹੋ ਬਾਈ ਤੁਸੀਂ ਕੇ ਵੀ। ਹਾਂਜੀ, ਪੀ ਵੀ ਇਕੱਤੀ ਸਪੋਰਟਸ ਲਾਈਵ ਕੇ ਵੀ ਭਾਦੜੇ ਵਾਲਾ ਜੋ ਚੈਨਲ ਹੈ ਵੀਰੇ, YouTube ਤੇ ਹੋਣਗੇ ਸਾਰੇ ਮੈਚ। ਸਤਿ ਸ੍ਰੀ ਅਕਾਲ ਬਾਈ ਫਿਰ ਸਾਰਿਆਂ ਨੂੰ।